ਇੱਕ ਤਾਂ ਪਤਾ ਨਹੀਂ ਕਿੱਥੋਂ ਕਿੱਥੋਂ ਉੱਠ ਕੇ ਆ ਜਾਂਦੇ ਆ। ਇਹ ਮਿੱਠੋ ਮਾਸੀ, ਤੂੰ ਮੇਰੇ ਕਾਹਤੇ ਮਗਰ ਪਿਆ ਆ? ਮਿੱਠੋ ਮਾਸੀ, ਤੂੰ ਮੇਰੀ ਕਿਉਂ ਜ਼ਿੰਦਗੀ ਹਰਾਮ ਕੀਤੀ ਆ?
आपकी डूई इतनी ऊपर क्यों है?
ਘੋੜੀ ਨਹੀਂ ਹੈ।
ਛੇ ਛੇ ਫੁੱਟ ਜੱਟ ਨੀ, ਜੱਟ ਨੀ ਤੇ
ਵੇ ਜਾ, ਤੇਰੇ ਵੱਸ ਦੀ ਨਾ ਗੱਲ, ਮੇਰੇ ਰੂਟ ਛੱਡ ਦੇ ਤੇ ਕਿਸੇ ਹੋਰ ਦਾ ਰਮਲ।
ਦੋਨੇ ਪਿਓ ਪੁੱਤ ਖਾਈ ਜਾਂਦੇ ਆ ਖਾਣਾ ਥੱਲੇ ਬਹਿ ਕੇ, ਗਰਮਾ ਗਰਮ ਖਾਣਾ। ਤੇ ਮੈਂ ਲਾ ਕੇ ਹਟੀ ਹਾਂ ਹੁਣ। ਦੋ ਕੁ ਰੋਟੀਆਂ ਰਹਿ ਗਈਆਂ, ਮੰਮੀ ਨੂੰ ਕਿਹਾ ਮੈਂ ਤੁਸੀਂ ਲਾਓ, ਮੈਂ ਖਾਣੀ ਹੈ। ਪਹਿਲਾਂ ਮੰਮੀ ਨੇ ਖਾ ਲਈਆਂ।
ਵੀ ਖਾ ਲਓ ਗਾਇਸ ਵੀਰੇ। ਅੱਜ ਮੈਂ ਕਾਫੀ ਦਿਨਾਂ ਬਾਅਦ ਸੈਂਡਵਿਚ ਵੀਰੇ ਅਸੀਂ ਬਣਾਈ ਅੱਜ ਨਹਿਰ ਤੇ ਮੈਗੀ ਗਾਇਸ ਵੀਰੇ। ਹੂੰ ਚੁੱਲ੍ਹਾ ਦੀ ਮੈਗੀ। ਹੂੰ।
ਲੈਟ ਚਿਰਕਾਂ ਨੇ ਮੁੰਡੇ ਮਾਝੇ ਦੇ ਆਇਆ ਏ, ਤੇਰੇ ਇੰਸਟਾ ਤੇ ਸਰਚਾਂ ਵਧਾਈ ਰੱਖਦੇ।
ਜਦੋਂ ਤੇਰਾ ਕਿਸੇ ਨੇ ਪਛਵਾੜਾ ਢਿੱਲਾ ਕੀਤਾ ਨਾ, ਤੈਨੂੰ ਉਰੋਂ ਪਤਾ ਲੱਗੇਗਾ। ਇਹਦੇ ਥੱਲਿਓਂ ਪਜਾਮਾ ਲਾਹ ਕੇ ਵੇਖ ਲਓ, ਥੱਲਿਓਂ ਖਾਕੀ ਨਿੱਕਰ ਨਿਕਲੇਗੀ।
Relax and take notes while I take tokes of the marijuana smoke.
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਆ ਸਾਡੇ ਚੈਨਲ ਤੇ। ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਵੀਡੀਓ ਅਗਲੀ ਕਿਹਦੇ ਤੇ ਆਵੇ। ਦੁਨੀਆ 'ਚ ਨਾ ਯਾਰ ਇੱਕ ਇਹੋ ਜਿਹੀ ਕੌਮ ਆ ਆਪਣੀ ਸਿੱਖ ਕੌਮ, ਜਿਹੜੀ ਕਿ ਨਾ ਆਪਣੀ ਅਣਖ ਲਈ, ਆਪਣੀ ਗੈਰਤ ਲਈ ਜਾਣੀ ਜਾਂਦੀ ਆ। ਤੁਹਾਨੂੰ ਪਤਾ ਜਿੱਦਾਂ ਸਿੱਧੂ ਕਹਿੰਦਾ ਹੁੰਦਾ ਸੀ ਨਾ ਵੀ ਜੇ ਕਿਸੇ ਦੀ ਬਰਾਬਰੀ ਨਾ ਹੋ ਸਕੇ ਤਾਂ ਬਦਨਾਮੀ ਸ਼ੁਰੂ ਕਰ ਦਿਓ। ਲੋਕਾਂ ਦਾ ਬਹੁਤ ਜ਼ੋਰ ਲੱਗਿਆ ਪਿਆ ਵੀ ਪੰਜਾਬ ਨੂੰ ਕਿਵੇਂ ਨਾ ਕਿਵੇਂ ਆਪਾਂ ਥੱਲੇ ਸੁੱਟ ਲਈਏ। ਲੋਕਾਂ ਦਾ ਤਾਂ ਚਲੋ ਲੱਗਿਆ ਵਾ, ਇੱਥੇ ਆਪਦੇ ਆ ਜਿਹੜੇ ਨਕਲੀ ਸਿੱਖ ਬਣ ਕੇ ਆ ਜਿਹੜੀਆਂ ਕੁੜੀਆਂ ਨੇ ਅੰਮ੍ਰਿਤ ਛਕ ਕੇ ਇਹ ਜਿਹੜੀਆਂ ਰੀਲਾਂ ਤੇ ਨੱਚਣ ਲੱਗੀਆਂ ਨਾ, ਇਹਨਾਂ ਨੇ ਜਮਾਂ ਹੀ ਬੇੜਾ ਗਰਕ ਕਰਤਾ ਆਪਣਾ। ਦੂਜਾ ਜਦੋਂ ਦਾ YouTube ਹੱਥ ਲੱਗਿਆ ਹਾ ਬਲੌਗਰਾਂ ਦੇ, ਉਹ ਵੀ ਇੰਨੇ ਖੱਚਾਂ ਦੇ ਹੱਥ ਲੱਗਿਆ ਨਾ ਜਿਨ੍ਹਾਂ ਲਈ ਕੋਈ ਲਿਮਟ ਹੀ ਨਹੀਂ ਰਹੀ। ਮਤਲਬ ਕੰਟੈਂਟ ਉਹਨਾਂ ਲਈ ਇਹ ਹੋ ਗਿਆ ਵੀ ਕੋਈ ਵੀ ਲਿਮਟ ਨਹੀਂ, ਉਹ ਸਾਰੀਆਂ ਲਿਮਟਾਂ ਪਾਰ ਕਰਤੀਆਂ। ਬਸ ਇੱਕੋ ਇੱਕ ਕੰਮ ਆ ਵੀ ਜਿਵੇਂ ਕਿਵੇਂ ਵਿਊ ਆਉਣ ਬਸ। ਚਲੋ ਜੀ, ਮਿਲਾਉਂਦੇ ਆ ਤੁਹਾਨੂੰ ਅੱਜ ਇਹੋ ਜਿਹੀਆਂ ਵੈਰਾਈਟੀਆਂ ਦੇ ਨਾਲ। ਵੀਡੀਓ ਕਰਦੇ ਹਾਂ ਸ਼ੁਰੂ। ਲਓ, ਪਹਿਲਾ ਜਮੂਰਾ ਤੁਹਾਡੇ ਸਾਹਮਣੇ ਹਾਜ਼ਰ ਆ।
ਹੋ ਮਸਾਂ ਮਸਾਂ ਮਿਲੀ ਆ ਦਿਹਾੜੀ ਅੱਜ ਦੀ, ਮਸਾਂ ਮਸਾਂ ਮਿਲੀ ਆ ਦਿਹਾੜੀ ਅੱਜ ਦੀ, ਹੋ ਮਸਾਂ ਮਸਾਂ ਮਿਲੀ ਆ ਦਿਹਾੜੀ ਅੱਜ ਦੀ, ਮਸਾਂ ਮਸਾਂ ਮਿਲੀ ਆ ਦਿਹਾੜੀ ਅੱਜ ਦੀ।
ਪਹਿਲਾ ਕੁਐਸਚਨ, ਇਹਨਾਂ ਝੁਰਲੂਆਂ ਨੂੰ ਮਾਲ ਵਿੱਚ ਵੜਨ ਕਿਹਨੇ ਦਿੱਤਾ? ਦੂਜਾ ਕੁਐਸਚਨ ਇਹ ਆ ਵੀ ਇਹਨਾਂ ਨੇ ਪੈਡ ਚੱਕ ਕੇ ਕਰਨਾ ਕੀ ਆ? ਤੀਜਾ, ਇਹ ਕੱਛੇ ਨਾਲ ਜੈਕਟਾਂ ਕਿਉਂ ਪਾ ਰਹੇ ਆ, ਉਹ ਵੀ ਬਿਨਾਂ ਬਲੈਨਾਂ ਤੋਂ? ਕਹਿੰਦੇ ਆ ਨਾ ਸਾਨੂੰ ਵਿਹੜੇ ਵਾਲੇ ਕਹਿੰਦੇ ਆ, ਇਹਨਾਂ ਦੇ ਮੱਥੇ ਤੋਂ ਨਹੀਂ ਪਤਾ ਲੱਗਦਾ ਇਹ ਕੌਣ ਆ, ਇਹਨਾਂ ਦੀਆਂ ਹਰਕਤਾਂ ਦੱਸਦੀਆਂ ਹੁੰਦੀਆਂ। ਟਟੀਰੀ ਦੀਆਂ ਲੱਤਾਂ ਵੀ ਨਾ ਇਹ ਤੋਂ ਜ਼ਿਆਦਾ ਹੈਲਥੀ ਹੁੰਦੀਆਂ। ਉੱਪਰੋਂ ਸਾਲੇ ਐਵੇਂ ਫੀਲਿੰਗਾਂ ਚੱਕੀ ਜਾਂਦੇ ਆ ਅਸਤਰ ਵਾਲੀਆਂ। ਲੋਕੀ ਕੁੜੀਆਂ ਬਚਾਉਣ ਤੇ ਲੱਗੇ ਹੋਏ ਆ, ਮੈਨੂੰ ਲੱਗਦਾ ਆਪਾਂ ਨੂੰ ਪਹਿਲਾਂ ਮੁੰਡੇ ਬਚਾ ਲੈਣੇ ਚਾਹੀਦੇ ਆ।
ਕਿਉਂਕਿ ਅੱਗੇ ਦੀ ਜਨਰੇਸ਼ਨ ਤਾਂ ਤਾਂ ਵਧੂਗੀ ਨਾ ਜੇ ਮੁੰਡੇ ਰਹਿਣਗੇ। ਇਹ ਤਾਂ ਸਾਲੇ ਲੌਂਡਿਆਂ ਵਾਲੇ ਲੱਛਣਾਂ 'ਤੇ ਆ ਗਿਆ ਸਾਰੇ। ਕੋਈ ਟੈਂਪੂ ਨਿਕਲੀ ਜਾਂਦਾ, ਕੋਈ ਕੁਛ ਨਿਕਲੀ ਜਾਂਦਾ, ਕੋਈ ਕੁਛ ਨਿਕਲੀ ਜਾਂਦਾ। ਆਹ L G Q T V S ਪਤਾ ਹੀ ਨਹੀਂ ਕਿੰਨੇ ਕੁ ਸਾਰੇ ਏ ਬੀ ਸੀ ਦੇ ਲੈਟਰ ਭਰਤੀ ਕਰਤੇ ਆ ਪਤੰਦਰਾਂ ਨੇ। ਹਰ ਇੱਕ ਦੀਆਂ ਆਪਦੀਆਂ ਚੋਇਸਾਂ ਬਣਾਤੀਆਂ। ਇੱਕ ਮੈਨੂੰ ਇਹ ਨਹੀਂ ਸਮਝ ਆਉਂਦਾ ਵੀ ਇਹਨਾਂ 'ਚ ਹਿੰਮਤ ਆਉਂਦੀ ਕਿੱਥੋਂ ਇੰਨੀ। ਬਸ ਇਹਨਾਂ ਦਾ ਇੱਕੋ ਇੱਕ ਮੋਟਿਵ ਆ ਵੀ ਲੋਕਾਂ ਦੇ ਮੂੰਹੋਂ ਅਸੀਂ ਗਾਲਾਂ ਲੈਣੀਆਂ ਹੀ ਲੈਣੀਆਂ। ਪਤਾ ਨਹੀਂ ਸਾਲਿਆਂ ਨੂੰ ਗਾਲਾਂ ਲੈ ਕੇ ਕਿਹੜਾ ਔਰਗੈਜ਼ਮ ਫੀਲ ਹੋ ਰਿਹਾ। ਮਾਵਾਂ ਘਰੇ ਕਹਿੰਦੀਆਂ ਨਹੀਂ ਥੱਕਦੀਆਂ ਹੋਣੀਆਂ, ਸਾਡੇ ਮੁੰਡੇ ਸਾਡਾ ਨਾਮ ਰੌਸ਼ਨ ਕਰਨਗੇ, ਸਾਡਾ ਕਰਜ਼ਾ ਲਾਹੁਣਗੇ, ਅਤੇ ਜਵਾਕ ਨਾਮ ਰੌਸ਼ਨ ਕਰ ਰਹੇ ਆ ਆਹ ਪੈਡ ਚੱਕ ਚੱਕ ਕੇ ਕੁੜੀਆਂ ਵਾਲੇ।
ਲੌਂਡੇ ਨਾ ਹੋਣ ਤਾਂ ਸਾਰੇ ਟੈਂਪੂ ਹੀ ਹੋ ਤੁਸੀਂ ਇੱਕ ਨੰਬਰ ਤੇ ਭੈਣ ਚੋਦੋ।
ਭਲਿਆਂ ਵੇਲਿਆਂ 'ਚ ਜੈਕਟਾਂ ਨਾਲ ਕੱਛੇ ਪਾ ਕੇ, ਉੱਪਰੋਂ ਪਿਓ ਵਾਲੀਆਂ ਰਕਾਬੀਆਂ ਪਾ ਕੇ, ਪਤਾ ਨਹੀਂ ਕਿਹੜੀ ਅਲੱਗ ਵਾਈਬ 'ਚ ਫਿਰਦੇ ਆ ਸਾਲੇ। ਹੁਣ ਤਾਂ ਨਾ ਆਪਾਂ ਭੇਡਾਂ ਵੀ ਨੰਗੀਆਂ ਕਰ ਕਰ ਮੁੰਨਤੀਆਂ। ਓਏ ਹੁਣ ਤਾਂ ਸੁਧਰ ਜਿਓ, ਇਹ ਤੋਂ ਬਾਅਦ ਤਾਂ ਯਾਰ ਕੁਛ ਵੀ ਨਹੀਂ ਆ। ਤੁਹਾਨੂੰ ਕੀ ਸਮਝਾਈਏ, ਕੀ ਤੁਹਾਨੂੰ ਲਾਹਨਤਾਂ ਪਾਈਏ। ਇਹੋ ਜਿਹਾ ਕੋਈ ਬੰਦਾ ਨਹੀਂ ਹੋਣਾ ਜਿਹੜਾ ਇਹਨਾਂ ਨੂੰ ਗਾਲ ਨਾ ਕੱਢ ਕੇ ਜਾਂਦਾ ਹੋਵੇ।
ਵਿਹੜੇ ਵਾਲੇ ਆ ਭੈਣ ਚੋ, ਝੜਮ ਇਕੱਠੇ ਹੋਏ ਵੇ ਸਾਰੇ ਚੂੜੇ, ਭੁੱਖੇ ਨੰਗੇ ਮੇਰੇ ਸਾਲੇ ਐਸ ਕੰਮ ਤੇ ਹੋ ਗਏ।
ਆਹ ਵੇਖੋ ਜੀ, ਉੱਪਰ ਮਹਾਨ ਹਸਤੀ ਵੇਖੋ ਕਿ ਇਹਨਾਂ ਨੇ ਮੇਰੀ ਦਸਤਾਰ ਵਾਲੀ ਵੀਡੀਓ ਤੇ ਮੈਨੂੰ ਕੀ ਬੋਲਿਆ। ਮਹਾਨ ਹਸਤੀ ਕਹਿ ਰਿਹਾ ਕਿ ਆਈ ਲਵ you ਮੇਰੀ ਜਾਨ। ਬੇਸ਼ਰਮਾ, ਸਰਦਾਰ ਹੋ ਕੇ ਸਰਦਾਰੀ ਨੂੰ ਹੀ ਤੂੰ ਮਤਲਬ ਦਾਗ ਲਾਤਾ। ਸ਼ਰਮ ਨਹੀਂ ਆਉਂਦੀ? ਤੇਰੇ ਘਰ ਮਾਂ ਨਹੀਂ ਹੈਗੀ, ਤੇਰੇ ਘਰ ਭੈਣ ਨਹੀਂ ਜਾਂ ਤੇਰੀ ਪਤਨੀ ਨਹੀਂ ਹੈਗੀ ਜਿਹੜਾ ਤੂੰ ਲੋਕਾਂ ਨੂੰ ਕਹਿੰਦਾ ਫਿਰਦਾ? ਕੋਈ ਨਹੀਂ ਪੁੱਤ, ਤੇਰੇ ਵਰਗੇ ਦਾ ਅਸੀਂ ਪਤਾ ਕਰਦੇ ਹਾਂ ਕਿ ਤੂੰ ਰਹਿੰਦਾ ਕਿੱਥੇ ਹੈ। ਮੈਂ ਤੇਰੀ ਆਈਡੀ ਐਂਡ ਤੇਰੀ ਫੋਟੋ ਦੋਨੋਂ ਪਾ ਰਹੀ ਹਾਂ। ਮੈਂ ਕਿਹਾ ਚਲੋ ਤੈਨੂੰ ਵੀ ਫੇਮਸ ਕਰਦੀ ਜਿੱਦਾਂ।
ਕਿਆ ਬਾਤ ਹੈ, ਕਿੰਨਾ ਸੋਹਣਾ ਕੰਮ ਫੜ ਰੱਖਿਆ ਯਾਰ ਇਹਨਾਂ ਨੇ। ਮਤਲਬ ਜੋ ਮਰਜ਼ੀ ਹੋਵੇ, ਕੋਈ ਵੀ ਮਰਜ਼ੀ ਇਹਨਾਂ ਨੂੰ ਕਮੈਂਟ ਕਰੇ, ਜਿੱਦਾਂ ਦਾ ਮਰਜ਼ੀ ਕਰੇ, ਇਹਨਾਂ ਨੇ ਵੀਡੀਓ ਬਣਾ ਕੇ ਰਿਪਲਾਈ ਦੇਣਾ। ਚੁਣ ਕੇ ਪਹਿਲਾਂ ਤਾਂ ਕਮੈਂਟ ਲੱਭ ਕੇ ਲਿਆਉਣਗੇ ਵੀ ਸਾਲਿਓ ਹੋਰ ਲੋਕ ਕਮੈਂਟ ਕਰ ਰਹੇ ਆ, ਉਹਨਾਂ ਦਾ ਕੋਈ ਜਵਾਬ ਨਹੀਂ। ਇਹੋ ਜਿਹੇ ਕਮੈਂਟਾਂ ਨੂੰ ਪਹਿਲਾਂ ਲੱਭ ਕੇ ਲਿਆਉਣਗੇ, ਫਿਰ ਵੀਡੀਓ ਬਣਾ ਕੇ ਜਵਾਬ ਦੇਣਗੇ। ਆਪਦੀ ਸ਼ਰਮ ਆਪ ਲਾਹ ਰਹੇ ਆ। ਊਂ ਆਹ ਕਮੈਂਟ ਦੇਖੇ ਕੋਈ ਨਾ ਦੇਖੇ, ਪਰ ਆਹ ਦੇਖੋ ਹੁਣ ਸਿੱਧਾ ਹੀ ਹਾਈਲਾਈਟ ਕਰ ਰਹੇ ਆ ਯਾਰ। ਉਹ ਪਹਿਲਾਂ ਨਾ ਮੈਨੂੰ ਵੀ ਆਹ ਬੰਦਾ ਗਲਤ ਲੱਗਿਆ ਸੀ, ਪਰ ਉਹਦੇ ਬਾਅਦ 'ਚ ਨਾ ਮੈਂ ਆਹ ਕੁੜੀ ਦੀ ਪ੍ਰੋਫਾਈਲ ਖੋਲ੍ਹੀ। ਮਹਾਂ ਦੀ ਧੀ ਨੇ ਕੋਈ ਗਾਣਾ ਛੱਡੇ ਹੀ ਨਹੀਂ ਜਿਹਤੇ ਲਿਪਸਿੰਗ ਨਾ ਕਰੀ ਹੋਵੇ। ਇਹ ਖੁਦ ਨੂੰ ਲਾਡਲੀਆਂ ਫੌਜਾਂ ਦੱਸਦੇ ਆ ਗੁਰੂ ਦੀਆਂ। ਗੁਰੂ ਮਹਾਰਾਜ ਨੇ ਤਾਂ ਕਿਹਾ ਵੀ ਆਹ ਗੰਦ ਦੇਖਣਾ ਤਾਂ ਬਹੁਤ ਦੂਰ ਦੀ ਗੱਲ ਆ, ਅਤੇ ਆਹ ਗੰਦ ਤਾਂ ਕੰਨਾਂ 'ਚ ਵੀ ਨਹੀਂ ਪੈਣਾ ਚਾਹੀਦਾ, ਅਤੇ ਤੁਸੀਂ ਲਿਪਸਿੰਗਾਂ ਕਰ ਕਰ ਆਪਦੇ ਕਰਵਾ ਚੌਥ ਮਨਾ ਰਹੇ ਹੋ ਯਾਰ, ਇਹ ਕਿਹੜੀ ਗੱਲ ਹੋਈ?
ਵੇ ਜਾ, ਤੇਰੇ ਵੱਸ ਦੀ ਨਾ ਗੱਲ, ਮੇਰੇ ਰੂਟ ਛੱਡ ਦੇ ਤੇ ਕਿਸੇ ਹੋਰ ਦਾ ਰਮਲ।
ਪਲ ਸੋਬਰ ਜਈ ਫੋਲੋ ਕਰਨਾ ਬੜੀਆਂ ਨੇ। ਓ ਮਿੱਤਰਾ, ਧੋਖੇ ਧੜੀਆਂ ਨੇ, ਮੈਂ ਪੜਿਆ ਰਾਂਝੇ ਹੀਰਾਂ ਚੋਂ।
ਤੈਨੂੰ ਛੱਡ ਕੇ, ਤੈਨੂੰ ਛੱਡ ਕੇ, ਤੈਨੂੰ ਛੱਡ।
ਆਹ ਦੇਖ ਲਓ ਇਹਨਾਂ ਦੀਆਂ ਅਕਲਾਂ ਬਾਝੋਂ ਖੂਹ ਖਾਲੀ ਹੈ। ਸ਼ਰਮ ਆ ਲੋਕਾਂ ਨੂੰ ਯਾਰ, ਊਂ ਤਾਂ ਮੱਤਾ ਦੇਣ ਨੂੰ ਉਹਦੀ ਵਿਗਿਆਨੀ ਬਣ ਕੇ ਬਹਿ ਜਾਂਦੇ ਆ। ਚਲੋ ਮੰਨ ਲਿਆ ਇਹਨਾਂ ਨੇ ਅੰਮ੍ਰਿਤ ਛਕ ਲਿਆ, ਗੁਰਬਾਣੀ ਵੀ ਪੜ੍ਹਦੇ ਹੋਣੇ ਆ, ਪਤਾ ਨਹੀਂ ਪੜ੍ਹਦੇ ਆ ਜਾਂ ਨਹੀਂ ਪੜ੍ਹਦੇ, ਪਰ ਜਦੋਂ ਜ਼ਿੰਦਗੀ 'ਚ ਜੇ ਕਿਤੇ ਪੜ੍ਹੀ ਨਾ ਤੁਸੀਂ, ਜਦੋਂ ਤੜਕੇ ਦਾ ਨਿਤਨੇਮ ਕਰੋਗੇ ਨਾ, ਤੇ ਲਾਸਟ 'ਤੇ ਬਾਣੀ ਆਉਂਦੀ ਆ ਆਨੰਦ ਸਾਹਿਬ, ਉਸ ਦੀ ਨਾ ਸੈਂਤੀਵੀਂ ਪੌੜੀ ਦੇ ਵਿੱਚ ਮਹਾਰਾਜ ਨੇ ਲਿਖਿਆ ਹੋਇਆ, ਇਹ ਸਰਵਣੋ ਮੇਰੇ ਹੋ ਸਾਚੈ ਸੁਣਨੈ ਨੌ ਪਠਾਏ, ਸਾਚੈ ਸੁਣਨੈ ਨੌ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ, ਜਿਤ ਸੁਣੀ ਮਨ ਤਨ ਹਰਿਆ ਹੋਆ ਰਸਨਾ ਰਸ ਸਮਾਣੀ, ਸੱਚ ਅਲਖ ਵਡਾਣੀ ਤਾਂ ਕੀ ਗਤ ਕਹੀ ਨਾ ਜਾਏ, ਕਹੈ ਨਾਨਕ ਅੰਮ੍ਰਿਤ ਨਾਮ ਸੁਣੋ ਪਵਿੱਤਰ ਹੋਵੋ, ਸਾਚਾ ਸੁਣਨਾ ਨੌ ਪਠਾਏ। ਮਹਾਰਾਜ ਕਹਿੰਦੇ ਆ ਵੀ ਕੰਨਾਂ ਰਾਹੀਂ ਗੁਰਬਾਣੀ ਸੁਣੋ, ਰੱਬ ਦਾ ਨਾਮ ਸੁਣੋ, ਨਾ ਕਿ ਆਹ ਲੱਚਰਪੁਣਾ ਸੁਣੋ, ਅੰਮ੍ਰਿਤ ਬਾਣੀ ਸੁਣੋ, ਸੱਚ ਸੁਣੋ। ਪਰ ਤੁਸੀਂ ਕੀ ਕਰ ਰਹੇ ਹੋ? ਬਸ ਅੰਮ੍ਰਿਤ ਛਕ ਲਿਆ, ਪਹਿਰਾਵਾ ਪਾ ਕੇ ਬਣ ਗਈਆਂ ਲਾਡਲੀਆਂ ਫੌਜਾਂ। ਲਾਡਲੀਆਂ ਫੌਜਾਂ ਨੇ ਕਦੇ ਨਿਤਨੇਮ ਨਹੀਂ ਪੜ੍ਹ ਕੇ ਦੇਖਿਆ ਹੋਣਾ, ਜੇ ਚੱਲ ਪੜ੍ਹਿਆ ਵੀ ਹੋਣਾ ਕਦੇ ਗੌਰ ਨਹੀਂ ਕੀਤੀ ਹੋਣੀ ਵੀ ਮਹਾਰਾਜ ਕਹਿੰਦੇ ਕੀ ਆ, ਉਹ ਬੇਸਿਕ ਤਾਂ ਸਮਝ ਲਓ। ਪਰ ਨਹੀਂ, ਆਪਾਂ ਰੀਲਾਂ ਬਣਾਉਣੀਆਂ, ਆਪਾਂ ਬਸ ਇੱਦਾਂ ਵੀਡੀਓ ਬਣਾ ਬਣਾ ਕੇ ਗਿਆਨ ਦੇਣਾ ਲੋਕਾਂ ਨੂੰ, ਹੋਰ ਆਪਾਂ ਕਰਨਾ ਨਹੀਂ, ਅੱਲੇ ਪੱਲੇ ਆਪਣੇ ਕੱਖ ਨਹੀਂ। ਸ਼ਾਬਾਸ਼, ਕਿਆ ਬਾਤ ਹੈ। ਆਪਣੀ ਝੋਲੀ 'ਚ ਨਿਗਾਹ ਮਾਰ ਲਓ ਭੈਣ ਜੀ, ਕਸੂਰ ਆਪਾਂ ਬਾਅਦ 'ਚ ਲੋਕਾਂ ਦਾ ਕੱਢ ਲਾਂਗੇ।
ਇੱਕ ਤਾਂ ਪਤਾ ਨਹੀਂ ਕਿੱਥੋਂ ਕਿੱਥੋਂ ਉੱਠ ਕੇ ਆ ਜਾਂਦੇ ਆ। ਇਹ ਮਿੱਠੋ ਮਾਸੀ ਤੂੰ ਮੇਰੇ ਕਾਹਤੇ ਮਗਰ ਪਿਆ ਆ? ਮਿੱਠੋ ਮਾਸੀ ਤੂੰ ਮੇਰੀ ਕਿਉਂ ਜ਼ਿੰਦਗੀ ਹਰਾਮ ਕੀਤੀ ਆ? ਤੈਨੂੰ ਮੈਂ ਪਹਿਲਾਂ ਕਿਹਾ ਸੀਗਾ ਮੇਰੀਆਂ ਵੀਡੀਓਜ਼ ਨਾ ਪਾ, ਤੂੰ ਟੈਲੀਗ੍ਰਾਮ ਤੇ ਐਸਾ ਗੰਦ ਪਾਇਆ, ਉੱਤੋਂ ਤੇਰਾ ਪੇਜ ਦਾ ਨਾਮ।
ਰੱਬਾ ਜਾਂ ਤਾਂ ਇਹਨੂੰ ਕੁਛ ਹੋ ਜੇ, ਜਾਂ ਇੰਸਟਾਗ੍ਰਾਮ ਬੈਨ ਕਰਵਾ ਦੇ, ਜਾਂ ਬਸ ਇੱਕ ਕਿਰਪਾ ਕਰਦੇ ਵੀ ਜਿੰਨੇ ਵੀ ਮਹੰਤਾ ਖੁਸਰੇ ਆ ਉਹ ਸਾਰੇ ਮਿਲ ਕੇ ਨਾ ਇਹਨਾਂ ਨੂੰ ਫੜ ਲੈਣ ਅਤੇ ਇਹਨਾਂ ਦੀ ਇਹੋ ਜਿਹੀ ਛਿੱਤਰ ਪਰੇਡ ਕਰਨ, ਜਾਂ ਤਾਂ ਇਹਨਾਂ ਨੂੰ ਇੱਧਰ ਦੇ ਕਰ ਦੇਣ ਜਾਂ ਉੱਧਰ ਦੇ ਕਰ ਦੇਣ। ਕਿਉਂਕਿ ਇਹ ਕੁੜੀ ਜਾਵੇ ਨਾ ਤਾਂ ਖੁਸਰੇ ਆ ਨਾ ਟੈਂਪੂ ਆ, ਇਹ ਪਤਾ ਹੀ ਨਹੀਂ ਕਿਹੜੀਆਂ ਵਰਾਇਟੀਆਂ ਇਹਨਾਂ ਨੇ ਕੁੜੀ ਜਾਵਿਆਂ ਨੇ ਆਪਦੀਆਂ ਆਪਦੇ ਰਿਸ਼ਤੇਦਾਰਾਂ ਦੀਆਂ ਮਾਵਾਂ ਭੈਣਾਂ ਲੋਕਾਂ ਅੱਗੇ ਕੋਡੀਆਂ ਕਰਨੀਆਂ।
Sorry I'm using wrong words, maybe inappropriate words, but ਹੋਰ ਇਹਨਾਂ ਨੂੰ ਕਰੋ ਕੀ ਤੁਸੀਂ ਇਹਨਾਂ ਦਾ?
ਸਾਲੇ ਦਾ ਮੂੰਹ ਨਾ ਬੱਸ ਅੱਡੇ ਦੇ ਬਾਥਰੂਮ ਵਾਲੀ ਕੰਧ ਵਰਗਾ ਹੋਇਆ ਪਿਆ, ਜੀ ਕਰਦਾ ਜਦੋਂ ਮੂੰਹ ਖੋਲ੍ਹਦਾ ਉਹਦੀ ਸਲਫਾਸ ਪਾਇਆ ਏ ਜਾ ਕੇ। ਆਹ ਪਤਾ ਨਹੀਂ ਇੱਕ ਆਹ ਪੇਜ ਵਾਲਿਆਂ ਦਾ ਕੀ ਬੇੜਾ ਗਰਕ ਆ, ਪਤਾ ਨਹੀਂ ਕਿਹਨਾਂ ਦੀਆਂ ਔਲਾਦਾਂ ਨੇ ਇਹ। ਇਹਨਾਂ ਨੂੰ ਸਾਲਿਆਂ ਨੂੰ ਪ੍ਰਮੋਸ਼ਨਾਂ ਲਈ ਆਹੀ ਲੱਭ ਰਹੇ ਆ ਲੌਂਡੇ। ਆਪ ਟੈਂਪੂ, ਅਗਲੇ ਪਿਛਲੇ ਟੈਂਪੂ, ਸਾਲਿਆਂ ਨੇ ਟੈਂਪੂਆਂ ਨੇ ਟੈਂਪੂ ਟੈਂਪੂ ਕਰਵਾ ਰੱਖੀ ਆ। ਸਾਲੇ ਟੁੱਟੇ ਛਿੱਤਰ ਵਾਂਗੂ ਵੱਧਦੇ ਹੀ ਜਾ ਰਹੇ ਆ ਯਾਰ। ਇਹੋ ਜਿਹੇ ਤਾਂ ਨੇ ਪਤਾ ਨਹੀਂ ਚਿੱਟਾ ਚੁੱਟਾ ਲਾ ਕੇ ਵੀ ਨਹੀਂ ਮਰਦੇ, ਪਰ ਇਹ ਸਰਿੰਜ ਜਿਹੀ ਲੱਗੀ ਰਹਿ ਜੇ ਕੰਮ ਨਿਬੜੇ ਇਹਨਾਂ ਦਾ। ਦੁਨੀਆ 'ਤੇ ਪਹਿਲਾਂ ਹੀ ਪਰਲੋ ਆਈ ਪਈ ਆ, ਇਹਨਾਂ ਸਾਲਿਆਂ ਦੇ ਚੋਚਲੇ ਖਤਮ ਨਹੀਂ ਹੁੰਦੇ। ਕਦੇ ਬਿੱਲਾ ਬਦਮਾਸ਼, ਕਦੇ ਤੋਤੀ ਬਦਮਾਸ਼, ਕਦੇ ਕੋਈ ਕਦੇ ਕੋਈ। ਚੰਗੇ ਕੰਮ ਫੜ ਰੱਖੇ ਆ। ਲਿੰਕ ਇਨ ਬਾਇਓ ਲਾਸਟ 'ਤੇ, ਸਾਲੇ ਬਾਇਓ ਨਾ ਹੋ ਗਈ, ਜੀ ਵੀ ਰੋਡ ਵਾਲੀ ਲਾਈਨ ਹੋ ਗਈ ਆ, ਜਿਹੜਾ ਆਉਂਦਾ ਚੜ੍ਹੀ ਚੱਲੋ।
ਦੋਨੇ ਪਿਓ ਪੁੱਤ ਖਾਈ ਜਾਂਦੇ ਆ ਖਾਣਾ ਥੱਲੇ ਬਹਿ ਕੇ, ਗਰਮਾ ਗਰਮ ਖਾਣਾ। ਤੇ ਮੈਂ ਲਾ ਕੇ ਹਟੀ ਹਾਂ ਹੁਣ, ਦੋ ਕੁ ਰੋਟੀਆਂ ਰਹਿ ਗਈਆਂ। ਮੰਮੀ ਨੂੰ ਕਿਹਾ ਮੈਂ ਤੁਸੀਂ ਲਾਓ, ਮੈਂ ਖਾਣੀ ਹਾਂ। ਪਹਿਲਾਂ ਮੰਮੀ ਨੇ ਖਾ ਲਈਆਂ।
ਲਓ ਜੀ, ਆਹ ਦੇਖ ਲਓ ਬਲੌਗਰ। ਇੱਕ ਤਾਂ ਨਾ ਬਲੌਗ ਇੱਦਾਂ ਸਟਾਰਟ ਕਰਦੇ ਆ ਜਿੱਦਾਂ ਸ਼ਾਹੀ ਪਨੀਰ ਨਾਲ ਰੋਜ਼ ਹੀ ਤੜਕੇ ਰੋਟੀਆਂ ਖਾਂਦੇ ਹੋਣ। ਸਾਲੀਆਂ ਸੁੱਕੀਆਂ ਰੋਟੀਆਂ ਉਹਨਾਂ ਦੇ ਮੂਹਰੇ ਮਾਰ ਰੱਖੀਆਂ, ਉੱਪਰੋਂ ਬਫੈਲੋ ਜੀ ਨੇ ਬੁੜੀ ਨੂੰ ਰੋਟੀਆਂ ਲਾਉਣ ਲਾ ਰੱਖਿਆ ਵੀ ਉਹ ਤੈਨੂੰ ਵਿਆਹ ਕੇ ਕਾਹਤੋਂ ਲਿਆਏ ਆ, ਵੀ ਤੂੰ ਪੂਰਾ ਘਰੇ ਕੰਮ ਕਰ ਲੈ। ਪਰ ਨਹੀਂ, ਇਹਦੇ ਸਾਲੀ ਦੇ ਚੋਚਲੇ ਨਹੀਂ ਖਤਮ ਹੋ ਰਹੇ। ਕੈਮਰਾ ਖੋਲ੍ਹ ਕੇ ਫਲੈਕਸ ਇੱਦਾਂ ਕਰਨ ਲੱਗ ਜਾਂਦੀ ਹੈ ਜਿੱਦਾਂ ਪਲਕ ਔਜਲਾ ਹੋਵੇ। ਸ਼ੁਕਰ ਆ ਵੈਸੇ ਅੱਜ ਨੂਰ ਵੀ ਦੇਖ ਲਿਆ, ਕਿਉਂਕਿ ਅੱਜ ਤੱਕ ਮੈਨੂੰ ਨੂਰ ਦਾ ਕਦੇ ਦਿਖਿਆ ਨਹੀਂ ਸੀ। ਨੂਰ ਦਾ ਪਾਪਾ ਬਸ ਨੂਰ ਦੀ ਮੰਮੀ ਦੀ ਇੱਕ ਚੀਜ਼ ਹੀ ਦਿਖਾਉਂਦਾ ਰਹਿੰਦਾ ਸੀ। ਵੱਡਾ ਹੋ ਕੇ ਨੂਰ ਵੀ ਆਖੂ ਵੀ ਡੈਡੀ ਕੁਛ ਹੋਰ ਦਿਖਾ ਲੈਂਦਾ ਯਾਰ, ਇੰਨਾ ਤਾਂ ਲੋਕ ਆਪਦੀ ਕਾਰਾਂ ਨਹੀਂ ਦਿਖਾਉਂਦੇ ਜਿੰਨਾ ਤੂੰ ਮੇਰੀ ਮੰਮੀ ਨੂੰ ਦਿਖਾਤਾ। ਲੋਕਾਂ ਦੇ ਪੁੱਤ ਕਪੁੱਤ ਹੁੰਦੇ ਆ ਅਤੇ ਇੱਥੇ ਘਰ ਵਾਲਾ ਹੋਇਆ ਪਿਆ। ਜਦੋਂ ਦਾ ਵਿਹਲੜਾ ਹੱਥ ਯੂਟਿਊਬ ਲੱਗਿਆ ਅਤੇ ਜਦੋਂ ਦਾ ਟੈਂਪੂਆਂ ਡਿੱਕੇ ਖਰੜ ਚੜ੍ਹਿਆ, ਬਸ ਉਦੋਂ ਤੋਂ ਪੰਜਾਬ ਦੀ ਐਸੀ ਤੈਸੀ ਹੋ ਰੱਖੀ ਆ। ਲੋਕੀ ਸ਼ਰਮ ਨਾਲ ਨਾ ਨੱਕ ਡੁਬੋ ਕੇ ਮਰਨਾ ਪਸੰਦ ਕਰਦੇ ਆ ਵੀ ਅੱਜ ਆਪਦੀ ਇੱਜ਼ਤ ਲੀਰੋ ਲੀਰ ਕਰਨ ਨਾਲੋਂ। ਇਹ ਸਾਲੇ ਖੁਸ਼ ਹੁੰਦੇ ਆ ਵੀ ਆਪਦੀ ਇੱਜ਼ਤ ਲੀਰੋ ਲੀਰ ਹੁੰਦੀ ਆ। ਸੱਚੀਆਂ ਦੁਨੀਆ ਦਾ ਆਵਾ ਊਤ ਗਿਆ, ਇੱਜ਼ਤ ਉੱਜ਼ਤ ਦਾ ਕੁਛ ਨਹੀਂ ਰਹੀ।
ਸੈਂਡਵਿਚ ਖਾ ਲਓ ਗਾਇਸ ਵੀਰੇ। ਅੱਜ ਮੈਂ ਕਾਫੀ ਦਿਨਾਂ ਬਾਅਦ ਸੈਂਡਵਿਚ ਵੀਰੇ ਅਸੀਂ ਬਣਾਈ ਅੱਜ ਨਹਿਰ ਤੇ ਮੈਗੀ ਗਾਇਸ ਵੀਰੇ। ਹੂੰ ਚੁੱਲ੍ਹੇ ਦੀ ਮੈਗੀ। ਹੂੰ ਬਹੁਤ ਹੀ।
ਤਾਂ ਦਰਦ ਹਟ ਗਿਆ।
ਦਵਾਈ ਦਾ ਨਾਗਾ ਨਹੀਂ ਪਾ ਸਕਦੀ।
ਅੱਗੇ ਸਿਆਣੇ ਕਹਿੰਦੇ ਸੀ ਧਨ, ਇਸਤਰੀ ਅਤੇ ਖਾਣਾ, ਇਹ ਨਾ ਪਰਦੇ ਪਿੱਛੇ ਸੋਹਣਾ ਲੱਗਦਾ, ਇਹ ਪਰਦੇ ਪਿੱਛੇ ਹੀ ਸੋਭਦੇ ਆ। ਪਰ ਅੱਜ ਕੱਲ੍ਹ ਖਾਣਾ ਤਾਂ ਛੱਡੋ, ਸਾਲਿਆਂ ਨੇ ਇਸਤਰੀਆਂ ਨੂੰ ਉਹਨਾਂ ਦੇ ਕੱਪੜਿਆਂ 'ਚੋਂ ਵੀ ਬਾਹਰ ਕਰਤਾ। ਸਾਰਾ ਦਿਨ ਅਵਲਾ ਸ਼ਵਲਾ ਖਾਈ ਜਾਂਦੀ ਆ ਬਫੈਲੋ ਜੀ, ਫਿਰ ਪੌਡਕਾਸਟਾਂ 'ਤੇ ਬਹਿ ਕੇ ਆਖੀ ਜਾਊਗੀ ਲੋਕੀ ਮੈਨੂੰ ਕਹਿੰਦੇ ਆ ਮੈਂ ਤਾਂ ਆਪਦਾ ਖਾਂਦੀ ਆ, ਲੋਕੀ ਮੈਨੂੰ ਐਵੇਂ ਖਾਣ ਤੋਂ ਰੋਕੀ ਜਾਂਦੇ ਰਹਿੰਦੇ ਆ। ਅਤੇ ਫਿਰ ਆ ਕੇ ਮੱਤਾਂ ਕਾਹਤੋਂ ਦਿੰਦੇ ਹੋ? ਕਿਉਂ ਵਿਗਿਆਨੀ ਬਣ ਜਾਂਦੇ ਹੋ ਤੁਸੀਂ? ਫਿੱਟ ਰਹੋ, ਤੁਸੀਂ ਇਹ ਖਾਓ, ਤੁਸੀਂ ਉਹ ਖਾਓ, ਆਪ ਤੁਸੀਂ ਮਾੜੇ ਝੋਟੇ ਜਿੰਨਾ ਖਾ ਜਾਂਦੇ ਹੋ। ਘਰ ਵਾਲਾ ਰੋਟੀਆਂ ਪਕਾਉਣ, ਭਾਂਡੇ ਮਾਂਜਣ, ਸਾਰੀਆਂ ਸਾਫ਼ ਸਫਾਈਆਂ ਕਰਨ ਨੂੰ ਰੱਖਿਆ ਹੋਇਆ, ਆਪ ਮੱਝ ਜੀ ਨੇ ਡੱਕਾ ਤੋੜਨਾ ਨਹੀਂ, ਜਿਉਂ ਲੱਗਦੀ ਆ ਕੇ ਭਕਾਈ ਮਾਰਨ। ਕੋਈ ਇਹਨਾਂ ਨੇ ਪਲੈਟਫਾਰਮ ਨਹੀਂ ਛੱਡਿਆ ਹੋਇਆ। ਇੰਸਟਾਗ੍ਰਾਮ ਬੈਨ ਹੋ ਜੇ ਨਾ, ਸੱਚੀ ਧਰਮ ਨਾਲ ਸਵਾਦ ਆ ਜੇ, ਕੰਮ ਹੀ ਨਿਬੜੇ ਪਰੇ ਇਹਨਾਂ ਦਾ ਤਾਂ। ਖਾਨ ਸੂਰੀ ਜਿਨ੍ਹਾਂ ਨੇ ਸਾਰਾ ਟੱਬਰ ਆਪਦਾ ਸੂਲੀ ਚੜ੍ਹਾ ਰੱਖਿਆ, ਸਾਰੇ ਦਾ ਜਲੂਸ ਕੱਢਣ 'ਚ ਕੋਈ ਕਸਰ ਨਹੀਂ ਛੱਡ ਰਹੀ। ਇੱਕ ਇਹ ਹੋਈ, ਇੱਕ ਦੂਜਾ ਉਹ ਗੋਪੀ ਬਾਬਾ ਜਿਹਾ ਹੋਇਆ, ਇੱਕ ਹੋਰ ਆ ਉਹ ਅੱਖਾਂ ਮੀਚਣੀ ਜੀ। ਇਹਨਾਂ ਨੇ ਬਸ ਪਤਾ ਨਹੀਂ ਕੀ ਠੇਕਾ ਲੈ ਰੱਖਿਆ ਵੀ ਜਿੰਨਾ ਚਿਰ ਲੋਕਾਂ ਦੇ ਮੂੰਹੋਂ ਇਹ ਗਾਲਾਂ ਨਾ ਸੁਣਨ, ਜਿੰਨਾ ਚਿਰ ਇਹ ਆਪਦੀ ਲਾਹ ਪਾਣ ਕਰਾਉਣ, ਇਹਨਾਂ ਨੇ ਟਿਕ ਕੇ ਨਹੀਂ ਬਹਿਣਾ। ਬਸ ਇਹਨਾਂ ਦੀਆਂ ਇਹੋ ਜਿਹੀਆਂ ਵੀਡੀਓ ਆ ਵੀ ਗਾਲਾਂ ਕੱਢੇ ਤੋਂ ਬਿਨਾਂ ਤਾਂ ਸਕਿੱਪ ਕਰ ਹੀ ਨਹੀਂ ਪਾਉਂਦੇ।
ਨਹੀਂ ਯਾਰ।
ਕਿਉਂ, ਚਾਹ ਕਦੋਂ ਨਹੀਂ ਪੀਂਦਾ?
ਤੇਜ਼ਾਬ ਬਣਾਉਂਦੀ ਆ।
ਯਾਰ ਊਂ।
ਇਹ ਜਿਹੜੀ ਚਾਹ ਨਾ,
ਹਾਂ,
ਇਹ ਚਾਹ ਜੇ ਤਾਂ ਪੀਣੀ ਆ ਬਿਨਾਂ ਦੁੱਧ ਤੋਂ ਪੀਵੇ, ਦੁੱਧ ਦੁੱਧ ਪਾ ਕੇ ਨਹੀਂ ਪੀਣੀ ਚਾਹੀਦੀ, ਜ਼ਹਿਰ ਬਣਦੀ ਹੈ।
ਹਾਂ, ਕਿਉਂ ਫਿਰ ਜ਼ਹਿਰ ਹੀ ਬਣ ਜਾਂਦੀ ਹੈ। ਕਿੰਨਾ ਚਿਰ ਹੋ ਗਿਆ ਛੱਡੀ ਨੂੰ ਤੈਨੂੰ?
ਮੈਂ ਯਾਰ ਜੇ ਕਿਤੇ ਆ ਕਈ ਵਾਰੀ ਰਿਸ਼ਤੇ ਰੁਸ਼ਤੇਦਾਰੀ ਜਾਵਾਂ, ਉੱਥੇ ਜੇ ਚਾਹ ਨਹੀਂ ਪੀਂਦਾ ਅਗਲਾ ਗੁੱਸੇ ਹੋ ਜਾਂਦਾ, ਅਗਲਾ ਆਂਦਾ ਔਕੜ ਬੋਲੀ ਇਹਦੇ ਚਾਹ ਨਹੀਂ ਪੀਤੀ, ਐ ਪਤਾ ਨਹੀਂ ਵੀ ਚਾਹ ਪੀਣੀ ਹਾਨੀਕਾਰਕ ਆ।
ਹਾਨੀਕਾਰਕ ਹੈ, ਨਹੀਂ ਪੀਣੀ ਚਾਹੀਦੀ।
ਇੱਕ ਨਹੀਂ ਪੀਣੀ ਨਹੀਂ ਚਾਹੀਦੀ। ਹਾਂ ਮਾਰੂ ਚਾਹ। ਹਾਂ, ਸਹੀ ਮੈਨੇ ਬਿਨਾਂ ਦੁੱਧ ਤੋਂ ਚਾਹ ਪੀਣੀ ਚਾਹੀਦੀ ਹੈ।
ਸਹੀ ਮੈਨੇ Black tea
ਹਾਂ, ਬਲੈਕ ਟੀ ਲਾ ਲਾ, ਕੁਛ ਲਾ ਲਾ ਨਾ।
ਆ ਬਲੈਕ ਕਹਿ ਦਿੰਦੇ ਸ਼ਹਿਰਾਂ ਵਾਲੇ, ਕਾਲੀ ਜਿਹਾ।
ਪਰ ਇਹ ਜਿਹੜੀ ਸਹੀ ਇਹ ਆਦੇ ਨਾ, ਜਿਹੜੇ ਅੰਗਰੇਜ਼ ਆ ਉਹ ਚਾਹ ਦੁੱਧ ਪਾ ਕੇ ਨਹੀਂ ਪੀਂਦੇ, ਉਹ ਉਹ ਕਾਲੀ ਚਾਹ ਪੀਂਦੇ ਆ ਨਾ।
ਹੂੰ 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 ਸਹੀ ਹੈ ਗੱਲ।
ਪੂਰੀ ਚੱਲ ਵੀਰ, ਅਸੀਂ ਵੀ ਵਿਹਲੇ ਹੀ ਆ, ਸਾਨੂੰ ਵੀ ਕੋਈ ਕੰਮ ਨਹੀਂ, ਅਸੀਂ ਵੀ ਬਸ ਤੁਹਾਡੇ ਵਰਗੇ ਨੂੰ ਦੇਖਣ ਆਏ ਆ ਇੱਥੇ। ਬੱਠਲ ਥੱਲੇ ਲੱਗੇ ਨਾ ਇੰਨੂ ਵਰਗਾ ਇਹਦਾ ਮੂੰਹ ਆ ਸਾਲੇ ਦਾ। ਜਦੋਂ ਇਹਦੀ ਸ਼ਕਲ ਦੇਖ ਲੈਂਦੇ ਆ ਨਾ, ਬਸ ਦਿਲੋਂ ਇੱਕ ਹੀ ਗਾਲ ਨਿਕਲਦੀ ਆ। ਲੋਕਾਂ ਨੇ ਵਹਿਮ ਪਾ ਲਿਆ ਇਹ ਸਾਲੇ ਨੇ ਗਲਤ ਫੈਮਲੀਆਂ ਪਾਲੀਆਂ ਹੋਈਆਂ। ਲੋਕਾਂ ਦੇ ਘਰੇ ਆਲੇ ਰੱਖੇ ਹੁੰਦੇ ਆ, ਇਹਨਾਂ ਦੇ ਘਰਦਿਆਂ ਨੇ ਕੁੱਜਾ ਰੱਖਿਆ ਹੋਇਆ। ਤੇ ਇਸ ਕੁੱਜੇ 'ਚ ਨਾ ਹੁਣ ਕੁੱਤੇ ਵੀ ਲੱਸੀ ਪੀਣਾ ਨਹੀਂ ਪਸੰਦ ਕਰਦੇ। ਪਰ ਜਦੋਂ ਨਾ ਹੀ ਗੋਪੀ ਹੋਇਆ ਤੇ ਕੰਮ ਕਦੋਂ ਸਰਦਾਰਾਂ ਵਾਲੇ ਕਰ ਲੈਣੇ ਇਹਨਾਂ ਨੇ। ਐਵੇਂ ਥੋੜ੍ਹੀ ਧੂਈਆਂ ਕੋਡੀਆਂ ਹੁੰਦੀਆਂ। ਜਿਨ੍ਹਾਂ ਨੂੰ ਘਰੇ ਕੋਈ ਪਾਣੀ ਨਹੀਂ ਪੁੱਛਦਾ, ਉਹ ਵੀ ਨੈੱਟ ਤੇ ਗਿਆਨ ਚੋਦਣ ਆ ਜਾਂਦੇ ਆ। ਇੱਕ ਤਾਂ ਨਾ ਉਹਦੀ ਵਿਗਿਆਨੀ ਬਣ ਕੇ ਬਹਿ ਜਾਣਗੇ, ਪਤੰਦਰ ਪਤਾ ਨਹੀਂ ਕਿਹੜੀਆਂ ਨਾਸਾ ਤੋਂ ਡਿਗਰੀਆਂ ਲੈ ਕੇ ਆਏ ਆ। ਬੱਠਲ ਅੰਨ ਦਾ ਖਾ ਕੇ ਤੁਰਿਆ ਨਹੀਂ ਜਾਂਦਾ, ਆਖੇ ਜੀ ਚਾਹ ਮਾੜੀ ਐ, ਇਹਦੇ ਨਾਲ ਜ਼ਹਿਰ ਮੰਨਦਾ। ਤੇ ਜਿਹੜਾ ਹੋਰ ਅਵਲਾ ਸਵਲਾ ਖਾਨਾ ਤੂੰ ਬੜਾ ਤੂੰ ਫੌਜਾ ਸਿੰਘ ਵਰਗਾ ਪਿਆ ਨਾ। ਸਾਲੇ ਨੇ ਦੋ ਰੁਪਈਆਂ ਵਾਲੀ ਕਣਕ ਪੰਜਾਬ ਚੋਂ ਖਤਮ ਕਰਤੀ, ਹਾਲੇ ਕਹਿੰਦਾ ਚਾਹ ਨਾਲ ਤੇਜ਼ਾਬ ਬਣਦਾ। ਇਹਨੂੰ ਤੇਜ਼ਾਬ ਨੇ ਕੀ ਕਰਨਾ ਚਾਹ ਤਾਂ, ਪਰ ਇਹਨਾਂ ਨੂੰ ਬੁਰੀ ਲੱਗਣੀ ਹੈ ਜਦੋਂ ਜੀਭ ਵਾਲੀਆਂ ਦੇ ਬਸ ਪਏ ਹੋਏ ਆ। ਸਾਲੇ ਬਾਬੇ ਬਣ ਗਏ ਵਿਹਲੜ। ਇੱਕ ਤਾਂ ਨਾ ਭਵਿੱਖਬਾਣੀਆਂ ਪਤੰਦਰ ਪਤਾ ਨਹੀਂ ਕਿੱਥੋਂ ਲੱਭ ਕੇ ਲਿਆਉਂਦੇ ਆ, ਉਹੀ ਜਨਤਾ ਇਹਨੂੰ ਮੱਥੇ ਟੇਕੀ ਜਾਂਦੀ ਰਹਿੰਦੀ ਆ। ਇੰਨੀ ਅਨਪੜ੍ਹ ਜਨਤਾ ਨਾ, ਜੀ ਤਾਂ ਕਰਦਾ ਸਾਲਿਆਂ ਦੇ ਤੱਤੇ ਖੁਰਚਣੇ ਕਰਕੇ ਇਹਨਾਂ ਨੂੰ ਨਾ ਤੱਤੇ ਕੜਾਹੇ ਵਿੱਚ ਦੀ ਕੱਢਿਆ ਜਾਵੇ।
ਲੌਂਡੇ ਨਾ ਹੋਣ ਤਾਂ।
ਚਲੋ ਜੀ, ਇਹਨਾਂ ਨੇ ਭੋਰਦੇ ਰਹਿਣਾ। ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। ਹੱਸਦੇ ਰਹੋ, ਮੁਸਕਰਾਉਂਦੇ ਰਹੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਕਰ ਦਿਓ ਲਾਈਕ। ਸਤਿ ਸ਼੍ਰੀ ਅਕਾਲ।